ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਆਪਾਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਸੌਖੀ ਜਿਹੀ ਰੈਸਪੀ ਤੇ ਕੁਝ ਹੀ ਮਿੰਟਾਂ ਦੇ ਵਿੱਚ ਤਿਆਰ ਹੋਣ ਵਾਲੀ ਰੈਸਪੀ ਤੇ ਘਰ ਦੇ ਵਿੱਚ ਪਏ ਹੋਏ ਸਮਾਨ ਤੋਂ ਹੀ ਉਹ ਜਿਹੜੀ ਰੈਸਪੀ ਉਹ ਤਿਆਰ ਕਰਾਂਗੇ। ਠੀਕ ਹੈ ਜੀ, ਆਪਾਂ ਬਣਾਵਾਂਗੇ ਦਲੀਏ ਤੋਂ ਬਰਫੀ ਤਿਆਰ ਕਰਾਂਗੇ। ਠੀਕ ਹੈ ਜੀ, ਇਹ ਬਹੁਤ ਹੀ ਜ਼ਿਆਦਾ ਪੌਸ਼ਟਿਕ ਹੁੰਦੀ ਹੈ ਤੇ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਵੀ ਬਣਦੀ ਹੈ। ਠੀਕ ਹੈ ਜੀ, ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਅੱਛੀ ਲੱਗਦੀ ਹੈ। ਠੀਕ ਹੈ ਜੀ, ਤੇ ਹੁਣ ਇਹ ਪੂਰੀ ਦੀ ਪੂਰੀ ਜਿਹੜੀ ਰੈਸਪੀ ਆ ਉਹਨੂੰ ਦੇਖਣ ਦੇ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਹੁਣ ਵੀਡੀਓ ਨੂੰ ਕਰਦੇ ਹਾਂ ਸਟਾਰਟ।
ਹਾਂਜੀ ਦੋਸਤੋ, ਹੁਣ ਆਪਾਂ ਬਣਾਵਾਂਗੇ ਦਲੀਆ ਬਰਫੀ। ਠੀਕ ਹੈ ਜੀ, ਉਹਦੇ ਲਈ ਮੈਂ ਸਮਾਨ ਲਿਆ, ਇੱਕ ਕਿਲੋ ਦੁੱਧ ਲਿਆ, ਕਾਜੂ ਨੇ ਥੋੜ੍ਹੇ ਜਿਹੇ, ਚਾਰ ਹਰੀਆਂ ਇਲਾਇਚੀਆਂ ਤੇ ਥੋੜ੍ਹੇ ਜਿਹੇ ਬਦਾਮ ਲਏ ਨੇ। ਇੱਕ ਕੌਲੀ ਦੇ ਵਿੱਚ ਮੈਂ ਚਾਰ ਕੁ ਚਮਚ ਦੇਸੀ ਘਿਓ ਦੇ ਤੇ ਇੱਕ ਕੌਲੀ ਦਲੀਆ ਲਿੱਤੀ ਆ ਤੇ ਖੰਡ ਲਈ ਆ ਤੇ ਦੋ ਕੁ ਚਮਚ ਮੈਂ ਇੱਕ ਕੌਲੀ ਦੇ ਵਿੱਚ ਦਹੀਂ ਲਈ ਆ। ਠੀਕ ਹੈ ਜੀ, ਹੁਣ ਸਭ ਤੋਂ ਪਹਿਲਾਂ ਕੀ ਆ, ਆਪਾਂ ਜਿਹੜਾ ਆਪਣਾ ਦਲੀਆ ਗਾ ਉਹ ਲੈ ਲੈਣਾ ਤੇ ਉਹਨੂੰ ਆਪਾਂ ਰੋਸਟ ਕਰਾਂਗੇ। ਇਹ ਮੈਂ ਮਾਰਕੀਟ 'ਚ ਲਿਆ ਹੋਇਆ ਦਲੀਆ, ਠੀਕ ਹੈ ਜੀ, ਪੈਕੇਟ ਵਾਲਾ ਦਲੀਆ ਹੀ ਆ। ਤੇ ਹੁਣ ਆਪਾਂ ਫਰਾਈ ਪੈਨ ਰੱਖ ਲਿਆ ਗੈਸ ਤੇ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਦਲੀਆ ਤੇ ਦਲੀਏ ਨੂੰ ਕਰਾਂਗੇ ਰੋਸਟ। ਤੁਸੀਂ ਇੱਦਾਂ ਦਲੀਏ ਨੂੰ ਮੀਡੀਅਮ ਫਲੇਮ ਤੇ ਰੋਸਟ ਕਰਨਾ, ਇੱਕ ਦੋ ਮਿੰਟ ਦੇ ਲਈ ਆਪਾਂ ਇਸ ਨੂੰ ਰੋਸਟ ਕਰਾਂਗੇ। ਇਸ ਤਰ੍ਹਾਂ ਤੁਸੀਂ ਹਿਲਾਉਂਦੇ ਰਹਿਣਾ। ਦਲੀਆ ਆਪਣਾ ਰੋਸਟ ਹੋ ਚੁੱਕਿਆ, ਦੇਖੋ ਬਿਲਕੁਲ ਰੋਸਟ ਹੋ ਚੁੱਕਿਆ। ਤੇ ਹੁਣ ਆਪਾਂ ਗੈਸ ਨੂੰ ਕਰ ਦਾਂਗੇ ਬੰਦ। ਗੈਸ ਨੂੰ ਬੰਦ ਕਰਤਾ ਮੈਂ ਤੇ ਦਲੀਆ ਜਿਹੜਾ ਆਪਣਾ ਰੋਸਟ ਹੋਇਆ, ਗਰਮ ਦਲੀਆ ਤੇ ਫਰਾਈ ਪੈਨ ਵੀ ਗਰਮ ਆ। ਹੁਣ ਮੈਂ ਇਸੇ ਵਿੱਚ ਹੀ ਪਾਣੀ ਪਾ ਕੇ ਕੁਝ ਕੁ ਮਿੰਟਾਂ ਦੇ ਲਈ ਐਦਾਂ ਹੀ ਰੱਖ ਦੇਣਾ। ਦੇਖੋ, ਮੈਂ ਪਾਣੀ ਪਾ ਕੇ ਕੁਝ ਕੁ ਮਿੰਟਾਂ ਦੀ ਐਦਾਂ ਹੀ ਰੱਖਤਾ ਤੇ ਪਾਣੀ ਵੀ ਗਰਮ ਆ, ਠੀਕ ਹੈ ਜੀ, ਤੇ ਉਸੇ ਗਰਮ ਪਾਣੀ ਦੇ ਵਿੱਚ ਹੀ ਇਹ ਦਲੀਆ ਜਿਹੜਾ ਆਪਣਾ ਉਹ ਪੱਕ ਜਾਊਗਾ, ਜਾਣੀ ਕਿ ਸੌਫਟ ਹੋ ਜਾਊਗਾ। ਹੁਣ ਇੱਧਰ ਆਪਾਂ ਦੁੱਧ ਦੀ ਤਿਆਰੀ ਕਰਾਂਗੇ। ਮੈਂ ਗੈਸ ਔਨ ਕਰ ਲਿਆ ਤੇ ਕੜਾਈ ਰੱਖ ਲਈ ਹੈ। ਕੜਾਈ ਦੇ ਵਿੱਚ ਆਪਾਂ ਜਿਹੜਾ ਆਪਣਾ ਇੱਕ ਕਿਲੋ ਦੁੱਧ ਸੀਗਾ ਉਹ ਪਾ ਦੇਣਾ। ਇੱਧਰ ਮੈਂ ਕੜਾਈ ਦੇ ਵਿੱਚ ਦੁੱਧ ਨੂੰ ਪਾਤਾ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਇੱਦਾਂ ਪਕਾਉਂਦੇ ਰਹਿਣਾ, ਆਪਾਂ ਇਹਨੂੰ ਉਬਾਲਾ ਆਉਣ ਤੱਕ ਪਕਾਉਣਾ। ਤੇ ਜਿਹੜੀਆਂ ਇਲਾਇਚੀਆਂ ਲਈਆਂ ਸੀ ਉਹਨਾਂ ਦੇ ਮੈਂ ਦਾਣੇ ਕੱਢ ਲਏ ਆ ਤੇ ਹੁਣ ਇਹ ਦਾਣਿਆਂ ਨੂੰ ਮੈਂ ਦੁੱਧ ਦੇ ਵਿੱਚ ਪਾਤਾ। ਦੁੱਧ ਦੇ ਵਿੱਚ ਹੁਣ ਮੈਂ ਜਿਹੜੇ ਇਲਾਇਚੀ ਦੇ ਦਾਣੇ ਸੀ ਪਾਤਾ ਤੇ ਹੁਣ ਆਪਾਂ ਇਹਨੂੰ ਉਬਾਲਾ ਆਉਣ ਤੱਕ ਪਕਾਵਾਂਗੇ। ਤੇ ਜਿਹੜਾ ਇੱਧਰ ਮੈਂ ਦਲੀਆ ਧੋ ਮਤਲਬ ਰੋਸਟ ਕੀਤਾ ਸੀਗਾ, ਉਹਨੂੰ ਪਾਇਆ ਹੋਇਆ ਸੀ ਨਾ ਪਾਣੀ 'ਚ, ਉਹਨੂੰ ਦੋ ਤਿੰਨ ਵਾਰ ਤੁਸੀਂ ਠੰਡੇ ਪਾਣੀ ਦੇ ਨਾਲ ਧੋ ਲੈਣਾ, ਕਿਉਂਕਿ ਉਹਦੇ ਵਿੱਚ ਜਿਹੜੀ ਮਤਲਬ ਮਿੱਟੀ ਵਗੈਰਾ ਹੁੰਦੀ ਹੈ ਉਹ ਸਾਰੀ ਦੀ ਸਾਰੀ ਨਿਕਲ ਜਾਂਦੀ ਹੈ ਤੇ ਦਲੀਆ ਬਿਲਕੁਲ ਸਾਫ਼ ਹੋ ਜਾਂਦਾ। ਤੇ ਦੇਖੋ, ਦੁੱਧ ਨੂੰ ਵੀ ਉਬਾਲਾ ਆਉਣਾ ਸ਼ੁਰੂ ਹੋ ਚੁੱਕਿਆ, ਠੀਕ ਹੈ ਜੀ। ਹੁਣ ਜਿਹੜਾ ਧੋਤਾ ਹੋਇਆ ਦਲੀਆ, ਮਤਲਬ ਸਾਫ਼ ਕੀਤਾ ਤੇ ਰੋਸਟ ਕੀਤਾ ਹੋਇਆ ਦਲੀਆ ਸੀ, ਉਸ ਦਲੀਏ ਨੂੰ ਆਪਾਂ ਇਸ ਦੁੱਧ ਦੇ ਵਿੱਚ ਪਾ ਦੇਣਾ ਤੇ ਦੁੱਧ ਦੇ ਵਿੱਚ ਪਾ ਕੇ ਦਲੀਆ ਫਿਰ ਆਪਾਂ ਇਹਨੂੰ ਪਕਾਵਾਂਗੇ ਚੰਗੀ ਤਰ੍ਹਾਂ।
ਇਸ ਤਰ੍ਹਾਂ ਤੁਸੀਂ ਹਿਲਾਉਂਦੇ ਰਹਿਣਾ ਤੇ ਮੀਡੀਅਮ ਫਲੇਮ ਤੇ ਹੀ ਪਕਾਉਣਾ, ਠੀਕ ਹੈ ਜੀ। ਇਹਨੂੰ ਗਾੜਾ ਹੋਣ ਤੱਕ ਆਪਾਂ ਇਸੇ ਤਰ੍ਹਾਂ ਹੀ ਪਕਾਵਾਂਗੇ। ਤੇ ਇਹ ਬਹੁਤ ਹੀ ਜ਼ਿਆਦਾ ਅੱਛੀ ਜਿਹੀ ਬਰਫੀ ਬਣਦੀ ਆ ਤੇ ਬਹੁਤ ਸੌਖੀ ਵੀ ਹੈ, ਠੀਕ ਹੈ ਜੀ, ਤੇ ਪੌਸ਼ਟਿਕ ਵੀ ਹੁੰਦੀ ਆ। ਦੇਖੋ ਦਲੀਆ ਆਪਣਾ ਪੱਕਣਾ ਸ਼ੁਰੂ ਹੋ ਗਿਆ। ਜਦੋਂ ਦਲੀਆ ਪੱਕਣਾ ਸ਼ੁਰੂ ਹੋ ਜਾਂਦਾ, ਮਤਲਬ ਕਿ ਦਲੀਆ ਜਿਹੜਾ ਉਹ ਉੱਪਰ ਆਉਣਾ ਸ਼ੁਰੂ ਹੋ ਜਾਂਦਾ ਇਸ ਤਰੀਕੇ ਨਾਲ। ਇਹਨੂੰ ਤੁਸੀਂ ਬਿਲਕੁਲ ਲੱਗਣ ਨਹੀਂ ਦੇਣਾ ਤੇ ਇਸੇ ਤਰ੍ਹਾਂ ਹਿਲਾਉਂਦੇ ਰਹਿਣਾ। ਇਸ ਬਰਫੀ ਨੂੰ ਬਣਾਉਣ ਦੇ ਲਈ ਵੀਹ ਕੁ ਤੋਂ ਪੱਚੀ ਕੁ ਮਿੰਟ ਤੱਕ ਲੱਗ ਜਾਂਦੇ ਨੇ, ਠੀਕ ਹੈ ਜੀ। ਹੁਣ ਦੇਖੋ ਜਿਹੜਾ ਦਲੀਆ ਗਾ ਉਹ ਮਤਲਬ ਦੁੱਧ ਦੇ ਵਿੱਚ ਮਿਕਸ ਹੋਣਾ ਸ਼ੁਰੂ ਹੋ ਚੁੱਕਿਆ ਹੈਗਾ। ਤੇ ਜਦੋਂ ਇੱਦਾਂ ਮਿਕਸ ਹੋਣਾ ਸ਼ੁਰੂ ਹੋ ਜੇ ਤਾਂ ਜਿਹੜਾ ਆਪਾਂ ਕੌਲੀ ਦੇ ਵਿੱਚ ਦੋ ਚਮਚ ਦਹੀਂ ਦੇ ਲਏ ਸੀਗੇ, ਉਸ ਦਹੀਂ ਨੂੰ ਹੁਣ ਆਪਾਂ ਇਸ ਦੁੱਧ ਦੇ ਵਿੱਚ ਮਿਕਸ ਕਰ ਦਾਂਗੇ। ਇਹਦੇ ਨਾਲ ਕੋਈ ਖਟਾਸ ਨਹੀਂ ਆਉਂਦੀ ਗੀ ਤੇ ਨਿੱਕੇ ਨਿੱਕੇ ਜਿਹੜਾ ਦੁੱਧ ਆ ਉਹ ਪਾਰਟਸ ਦੇ ਵਿੱਚ ਵੱਟ ਜਾਂਦਾ ਹੈਗਾ, ਜਿਹਦੇ ਨਾਲ ਕੀ ਹੈ ਜਿਹੜੀ ਆਪਣੀ ਮਿਠਾਈ ਹੈ ਨਾ, ਮਠਿਆਈ ਉਹ ਬਹੁਤ ਜ਼ਿਆਦਾ ਅੱਛੀ ਬਣਦੀ ਆ। ਪਰ ਤੁਸੀਂ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਣਾ ਕਿ ਦੁੱਧ ਮਤਲਬ ਦੁੱਧ ਨੂੰ ਬਾਹਰ ਦੁੱਧ ਉਬਾਲਾ ਨਾ ਆ ਜਾਏ, ਠੀਕ ਹੈ। ਤੇ ਇਸੇ ਤਰ੍ਹਾਂ ਹਿਲਾਉਣਾ ਜ਼ਰੂਰੀ ਆ। ਤੇ ਜਦੋਂ ਇਸ ਤਰ੍ਹਾਂ ਗਾੜਾ ਹੋਣਾ ਸ਼ੁਰੂ ਹੋ ਜਾਏ, ਤੁਸੀਂ ਇੱਕ ਇੱਕ ਚਮਚ ਘਿਓ ਦਾ ਇਹ 'ਚ ਜ਼ਰੂਰ ਪਾਉਂਦੇ ਰਹਿਣਾ ਥੋੜ੍ਹੇ ਥੋੜ੍ਹੇ ਟਾਈਮ ਬਾਅਦ। ਉਸੇ ਘਿਓ 'ਚੋਂ ਹੀ ਪਾਉਣਾ ਜਿਹੜਾ ਆਪਾਂ ਕੌਲੀ ਦੇ ਵਿੱਚ ਲਿਆ ਸੀ ਚਾਰ ਕੁ ਚਮਚ। ਦੇਖੋ ਦਲੀਏ ਦੇ ਵਿੱਚ ਦੁੱਧ ਆ ਜਿਹੜਾ ਬਿਲਕੁਲ ਮਿਕਸ ਹੁੰਦਾ ਜਾ ਰਿਹਾ ਤੇ ਜਿਹੜਾ ਆਪਣਾ ਮਿਸ਼ਰਣ ਆ ਨਾ ਮਠਿਆਈ ਦਾ ਉਹ ਗਾੜਾ ਹੁੰਦਾ ਜਾ ਰਿਹਾ। ਹੁਣ ਮੈਂ ਫੇਰ ਇੱਕ ਚਮਚ ਪਾਤਾ, ਯਾਨੀ ਕਿ ਹੁਣ ਤੱਕ ਮੈਂ ਦੋ ਚਮਚ ਪਾ ਚੁੱਕੀ ਹਾਂ ਦੇਸੀ ਘਿਓ ਦੇ ਵਿੱਚ। ਇਸੇ ਤਰ੍ਹਾਂ ਤੁਸੀਂ ਇਹਨੂੰ ਪਕਾਉਂਦੇ ਰਹਿਣਾ ਤੇ ਮੀਡੀਅਮ ਫਲੇਮ ਤੇ ਪਕਾ ਰਹੀ ਹਾਂ ਮੈਂ। ਮੀਡੀਅਮ ਫਲੇਮ ਤੇ ਤੁਸੀਂ ਇਸ ਤਰ੍ਹਾਂ ਪਕਾਉਂਦੇ ਰਹਿਣਾ। ਗਾੜਾ ਹੋ ਚੁੱਕਿਆ, ਦੇਖੋ ਕਾਫੀ ਜ਼ਿਆਦਾ ਗਾੜਾ ਹੋ ਚੁੱਕਿਆ। ਤੇ ਹੁਣ ਆਪਾਂ ਇਹਨੂੰ ਕੀ ਕਰਾਂਗੇ, ਲੋ ਫਲੇਮ ਤੇ ਕਰ ਦਾਂਗੇ। ਜਦੋਂ ਕਾਫੀ ਜ਼ਿਆਦਾ ਗਾੜਾ ਹੋ ਜਾਏ ਨਾ ਇਹ ਮਿਸ਼ਰਣ ਮਠਿਆਈ ਵਾਲਾ, ਤਾਂ ਇਹਨੂੰ ਆਪਾਂ ਹੁਣ ਲੋ ਫਲੇਮ ਤੇ ਕਰਤਾ, ਕਿਉਂਕਿ ਨਹੀਂ ਤਾਂ ਆਪਣੇ ਬਰਤਨ ਨੂੰ ਲੱਗਣਾ ਸ਼ੁਰੂ ਹੋ ਜੂ ਤੇ ਆਪਣਾ ਜਿਹੜਾ ਇਹ ਮਿਸ਼ਰਣ ਉਹ ਮੱਚਣਾ ਵੀ ਸ਼ੁਰੂ ਹੋ ਸਕਦਾ, ਠੀਕ ਹੈ। ਇਸ ਕਰਕੇ ਲੋ ਫਲੇਮ ਤੇ ਹੀ ਪਕਾਉਣਾ। ਤੇ ਹੁਣ ਜਦੋਂ ਇਹ ਗਾੜਾ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਜਿਹੜੀ ਆਪਾਂ ਇੱਕ ਕੌਲੀ ਚੀਨੀ ਦੀ ਲਈ ਸੀ ਉਹ ਆਪਾਂ ਇਹਦੇ ਵਿੱਚ ਮਿਕਸ ਕਰ ਦਾਂਗੇ। ਇਸ ਤਰ੍ਹਾਂ ਤੁਸੀਂ ਚੀਨੀ ਮਿਕਸ ਕਰ ਦੇਣੀ ਹੈ। ਹੁਣ ਆਪਾਂ ਚੀਨੀ ਪਾ ਕੇ ਇਹਦੇ ਵਿੱਚ ਚੰਗੀ ਤਰ੍ਹਾਂ ਹਿਲਾਵਾਂਗੇ ਤੇ ਪਕਾਵਾਂਗੇ।
ਤੇ ਮੈਂ ਇੱਕ ਹਲਕਾ ਜਿਹਾ ਕਲਰ ਦੇਣ ਦੇ ਲਈ, ਜਿੱਦਾਂ ਖੋਏ ਦਾ ਹੁੰਦਾ ਨਾ, ਉਸ ਤਰ੍ਹਾਂ ਕਲਰ ਦੇਣ ਲਈ ਇਹਦੇ ਵਿੱਚ ਕੌਫੀ ਪਾਈ ਆ। ਇੱਕ ਪੈਕੇਟ ਕੌਫੀ ਦਾ ਪਾ ਦੇਣਾ, ਐਦਾਂ ਚੰਗੀ ਤਰ੍ਹਾਂ ਤੁਸੀਂ ਮਿਕਸ ਕਰ ਦੇਣਾ ਤੇ ਉਸ ਤੋਂ ਬਾਅਦ ਇੱਕ ਚਮਚ ਦੇਸੀ ਘਿਓ ਦਾ ਪਾ ਦੇਣਾ। ਹੁਣ ਆਪਾਂ ਇਹਨੂੰ ਹਿਲਾਵਾਂਗੇ ਤੇ ਪਕਾਵਾਂਗੇ। ਤੇ ਹੁਣ ਜਿਹੜਾ ਬਚਿਆ ਹੋਇਆ ਘਿਓ ਸੀ ਮੈਂ ਉਹ ਵੀ ਇਹਦੇ ਵਿੱਚ ਪਾਤਾ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾਉਣਾ ਗਾ ਲੋ ਫਲੇਮ ਤੇ, ਜਦੋਂ ਤੱਕ ਇਹ ਆਪਣਾ ਘਿਓ ਨਹੀਂ ਛੱਡਣਾ ਸ਼ੁਰੂ ਕਰ ਦਿੰਦਾ ਉਦੋਂ ਤੱਕ ਆਪਾਂ ਇਹਨੂੰ ਪਕਾਵਾਂਗੇ। ਦੇਖੋ ਹੁਣ ਆਪਣਾ ਜਿਹੜਾ ਬਰਫੀ ਦਾ ਮਿਸ਼ਰਣ ਹੈ ਉਹ ਪੱਕ ਕੇ ਬਿਲਕੁਲ ਰੈਡੀ ਆ। ਇਸ ਤਰ੍ਹਾਂ ਤੁਸੀਂ ਦੇਖੋ, ਇਸ ਤਰ੍ਹਾਂ ਇਹਨੇ ਗਾੜਾ ਹੋ ਜਾਣਾ, ਬਿਲਕੁਲ ਚੰਗੀ ਤਰ੍ਹਾਂ ਪੱਕ ਚੁੱਕਿਆ। ਤੇ ਹੁਣ ਆਪਾਂ ਇੱਕ ਟਰੇ ਲਵਾਂਗੇ। ਇਸ ਤਰ੍ਹਾਂ ਤੁਸੀਂ ਟਰੇ ਲੈ ਲੈਣੀ ਹੈ, ਟਰੇ ਦੇ ਵਿੱਚ ਘਿਓ ਲਾ ਲੈਣਾ, ਠੀਕ ਹੈ ਜੀ। ਤੇ ਉਹ ਸਾਰਾ ਮਿਸ਼ਰਣ ਟਰੇ ਦੇ ਵਿੱਚ ਕੱਢ ਲੈਣਾ। ਇਸ ਤਰ੍ਹਾਂ ਤੁਸੀਂ ਟਰੇ ਦੇ ਵਿੱਚ ਜਿਹੜਾ ਇਹ ਮਿਸ਼ਰਣ ਆ ਮਠਿਆਈ ਵਾਲਾ ਨੂੰ ਸੈੱਟ ਕਰ ਲੈਣਾ। ਤੇ ਇੱਧਰ ਇੱਕ ਫਰਾਈ ਪੈਨ ਲਿਆ ਮੈਂ, ਫਰਾਈ ਪੈਨ ਦੇ ਵਿੱਚ ਇੱਕ ਚਮਚ ਮੈਂ ਦੇਸੀ ਘਿਓ ਦਾ ਪਾਇਆ, ਉਹਦੇ ਵਿੱਚ ਮੈਂ ਬਦਾਮ ਤੇ ਕਾਜੂ ਇਹਨਾਂ ਦੋਨਾਂ ਨੂੰ ਰੋਸਟ ਕਰੂੰਗੀ। ਐਦਾਂ ਤੁਸੀਂ ਰੋਸਟ ਕਰ ਲੈਣਾ। ਇੱਕ ਮਿੰਟ ਤੱਕ ਆਪਾਂ ਇਹਨੂੰ ਰੋਸਟ ਕਰਾਂਗੇ। ਔਰ ਉਸ ਤੋਂ ਬਾਅਦ ਮੈਂ ਇੱਧਰ ਇੱਕ ਪਲੇਟ ਦੇ ਵਿੱਚ ਇਹਨਾਂ ਨੂੰ ਕਾਜੂ ਬਦਾਮ ਨੂੰ ਕੱਢ ਲਿਆ। ਤੇ ਕਾਜੂ ਬਦਾਮ ਨੂੰ ਕੱਢਣ ਤੋਂ ਬਾਅਦ ਆਪਾਂ ਇਹਨਾਂ ਨੂੰ ਨਿੱਕੇ ਨਿੱਕੇ ਟੁਕੜਿਆਂ ਦੇ ਵਿੱਚ ਕੁੱਟ ਲਾਂਗੇ। ਨਿੱਕੇ ਨਿੱਕੇ ਟੁਕੜਿਆਂ ਦੇ ਵਿੱਚ ਮੈਂ ਕਰ ਲਿਆ। ਤੇ ਹੁਣ ਜਿਹੜੀ ਆਪਾਂ ਸੈੱਟ ਕੀਤੀ ਹੋਈ ਬਰਫੀ ਸੀ ਉਹਦੇ ਉੱਤੇ ਇਦਾਂ ਤੁਸੀਂ ਪਾ ਦੇਣੇ ਆ ਇਹ ਕਾਜੂ ਬਦਾਮ ਦੇ ਨਿੱਕੇ ਨਿੱਕੇ ਟੁਕੜੇ। ਤੇ ਇਹਨਾਂ ਨੂੰ ਥੋੜਾ ਤੁਸੀਂ ਹੱਥ ਨਾਲ ਦਬਾ ਦੇਣਾ ਤਾਂ ਕਿ ਬਰਫੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣ। ਦੇਖੋ ਬਿਲਕੁਲ ਮਿਕਸ ਹੋ ਚੁੱਕੇ ਆ, ਚੰਗੀ ਤਰ੍ਹਾਂ ਸੈੱਟ ਹੋ ਚੁੱਕੇ ਨੇ। ਤੇ ਹੁਣ ਆਪਾਂ ਇਹਨਾਂ ਨੂੰ ਦਸ ਪੰਦਰਾਂ ਮਿੰਟਾਂ ਲਈ ਆਪਾਂ ਫਰਿੱਜ 'ਚ ਰੱਖਿਆ ਸੀ। ਫਰਿੱਜ 'ਚ ਰੱਖਣ ਤੋਂ ਬਾਅਦ ਮੈਂ ਕੱਢ ਲਿਆ। ਤੇ ਐਦਾਂ ਤੁਸੀਂ ਨਿੱਕੇ ਨਿੱਕੇ ਟੁਕੜਿਆਂ ਵਿੱਚ ਕੱਟ ਲੈਣਾ ਪੀਸਾਂ ਨੂੰ, ਬਰਫੀ ਨੂੰ ਪੀਸ ਦੇ ਵਿੱਚ ਕੱਟ ਲੈਣਾ। ਦੇਖੋ ਕਿੰਨੀ ਸੋਹਣੀ ਬਰਫੀ ਲੱਗ ਰਹੀ ਹੈ, ਠੀਕ ਹੈ ਜੀ। ਇਹ ਬਹੁਤ ਹੀ ਜ਼ਿਆਦਾ ਪੌਸ਼ਟਿਕ ਵੀ ਹੁੰਦੀ ਹੈ ਤੇ ਸਵਾਦਿਸ਼ਟ ਵੀ ਹੁੰਦੀ ਹੈ। ਘਰੇ ਇੱਕ ਵਾਰ ਜ਼ਰੂਰ ਟਰਾਈ ਕਰਿਓ।
ਹਾਂਜੀ ਦੋਸਤੋ, ਵੀਡੀਓ ਨੂੰ ਐਂਡ ਤੱਕ ਦੇਖ ਲਿਆ, ਠੀਕ ਹੈ ਜੀ। ਹੁਣ ਤੁਸੀਂ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਠੀਕ ਹੈ ਜੀ। ਇੱਕ ਵਾਰ ਇਹ ਜਿਹੜੀ ਰੈਸਪੀ ਹੈ ਘਰੇ ਜ਼ਰੂਰ ਟਰਾਈ ਕਰਿਓ, ਕਿਉਂਕਿ ਜਿਹੜੀ ਦਲੀਏ ਤੋਂ ਬਣਾਈ ਹੋਈ ਬਰਫੀ ਹੈ ਨਾ, ਬਹੁਤ ਹੀ ਜ਼ਿਆਦਾ ਪੌਸ਼ਟਿਕ ਵੀ ਹੁੰਦੀ ਹੈ, ਠੀਕ ਹੈ, ਤੇ ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ ਤੇ ਸੌਖੇ ਜਿਹੇ ਤਰੀਕੇ ਨਾਲ ਬਣ ਜਾਂਦੀ ਹੈ। ਘਰ ਦੇ ਵਿੱਚ ਜਿਹੜੀਆਂ ਵੀ ਚੀਜ਼ਾਂ ਹੁੰਦੀਆਂ ਉਹਨਾਂ ਦੇ ਨਾਲ ਹੀ ਬਣ ਜਾਂਦੀ ਹੈ, ਠੀਕ ਹੈ। ਕੁਝ ਵੀ ਜ਼ਿਆਦਾ ਬਾਹਰੋਂ ਲਿਆਉਣ ਦੀ ਜ਼ਰੂਰਤ ਨਹੀਂ ਹੈ, ਠੀਕ ਹੈ ਜੀ। ਤੇ ਵੀਡੀਓ ਨੂੰ ਪੂਰਾ ਦੇਖਣ ਦੇ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।